ਬਈ ਯਾਰ ਤੁਸੀਂ ਵੀ ਕਮਾਲ ਹੀ ਕਰ ਦਿੱਤੀ ਬਈ ਯਾਰ ਡਾਕਟਰ ਵੀ ਦੇਖ ਕੇ ਹੈਰਾਨ ਹੋ ਗਏ ਪੱਟ ਤਾਂ ਵੱਡੇ ਗਿਆ ਬਾਈ ਸਾਰੇ ਜੜ ਚੋਂ ਤੈਨੂੰ پتہ ਸੀ ਤੇਰੀ ਮਾਂ ਵੀ ਠੀਕ ਨਹੀਂ ਹੈ ਵੀ ਠੀਕ ਨਹੀਂ ਦੋਨੇ ਨਹੀਂ ਠੀਕ ਸੀ ਗਿਆ ਜਦੋਂ ਤੈਨੂੰ ਆਏ ਨੂੰ ਪਤਾ ਲੱਗਿਆ ਮੇਰੀ ਭੈਣ ਵੀ ਘਰੇ ਨਹੀਂ ਮੇਰੀ ਮਾਂ ਵੀ ਘਰੇ ਨਹੀਂ ਵੀ ਫਲਾਨਿਆਂ ਦਾ ਮੁੰਡਾ ਤੇ ਫਲਾਨੀ ਦੇ ਘਰ ਵਾਲੇ ਦਾ ਮੁੰਡਾ ਲੈ ਗਿਆ ਉਹਨਾਂ ਨੂੰ ਤੇਰੇ ਮਨ ਚ ਨਹੀਂ ਆਇਆ ਵੀ ਮੇਰੀ ਭੈਣ ਨੂੰ ਕਿੱਥੇ ਲੈ ਗਿਆ ਯਾਰ ਐਡੀ ਬਾਈ ਕੀ ਦੁਸ਼ ਹੋਣੀ ਪੈ ਗਈ ਭੈਣਾ ਭਰਾਵਾਂ ਵਿੱਚ ਯਾਰ ਨਹੀਂ ਹੁਣ ਤੂੰ ਪਿਆਰ ਨਹੀਂ ਕਰਦੀ ਤੇ ਭਰਾ ਨੂੰ ਆਪਣੀ ਜਾਨ ਤੂੰ ਬਦ ਗਈ ਮੇਰੀ ਅੱਗੇ ਵੀ ਬੁਆਰ ਕੋ ਕਿਸੀ ਮੇਰੇ ਲਈ ਜਾਦ ਦੇ ਦੂੰਗਾ ਪਰ ਤੇਰੀ ਰਖੜੀ ਨਹੀਂ ਬਣਾਈ ਕਿੰਨੇ ਸਾਲ ਹੋ ਗਏ ਰਖੜੀ ਨਹੀਂ ਬਣਾਈਏ ਨੇ 3 ਤੋਂ ਪਰ ਮੈਂ ਆਪਣਾ ਦੀਨਾ ਚੀਜ਼ ਬੋਗੀ ਮੈਂ ਪਹਿਲੇ ਕਲਾਸ ਆਪਣੇ ਭਰਾ ਖਾਤਰ ਹੈ ਵਾਰਡ ਬਾਥਰੂਮ ਵਿੱਚ ਹੀ ਹੁਣ ਲੱਤਾਂ ਗਲ ਗਈਆਂ ਥੱਲੇੋਂ ਪਿੱਛੋਂ ਡੈੱਡ ਹੋ ਗਈਆਂ ਚੁੰਡੀਆਂ ਵੱਟ ਚਾਕੂ ਮਾਰੀ ਚੱਲੋ ਵੱਡੀ ਚੱਲੋ ਮਹਿਸੂਸ ਹੀ ਹੋਣਾ ਛੱਡ ਗਈ ਬਿੱਖੋ ਘਰ ਚ ਦੋਨੇ ਭੈਣ ਭਰਾ ਰਹਿੰਦੇ ਸੀ ਵੀ ਤੂੰ ਅੰਦਰ ਜਾ ਕੇ ਕਿਉਂ ਨਹੀਂ ਦੇਖੇ ਇਹ ਵੀ ਭਾਈ ਇਹਦਾ ਦਾਦਾ ਵੀ ਮੇਰੀ ਬੋਲਬਾਣੀ ਨਹੀਂ ਸੀ ਮਾਤਾ ਸਾਡੇ ਨਾਲ ਲੜਦੀ ਸੀ ਪਰ ਇੰਨੇ ਦੂਰ ਨਾ ਹੋ ਵੀ ਇੱਕ ਦੂਜੇ ਦੀ ਤਕਲੀਫ ਹੀ ਦਿਖਣੋ ਹਾਂਗੇ ਸਿਰਫ 20 25 ਫੁੱਟ ਦੂਰ ਭੈਣ 2 ਸਾਲ ਹੋ ਗਏ ਅੰਦਰ ਪਈ ਗੜੀ ਜਾਂਦੀ ਆ ਮਨਪ੍ਰੀਤ ਕੌਣ ਆਇਆ ਜੀ ਭਰਾਵਾ ਤੇਰਾ ਏ ਸ਼ਕੀਨਾ ਆਇਆਦਾ ਬਾਈ ਦਾ ਹੈ ਕੀ ਚਮਨ ਭਾਜੀ ਚਮਨ ਭਾਜੀ ਬਾਈ ਜੀ ਤੁਸੀਂ ਵੀ ਕਮਾਲ ਹੀ ਕਰਤੀ ਬਾਈ ਆ ਤੇ ਦੇਖਿਓ ਨੀ ਨਹੀਂ ਭਾਈ ਸਾਡੇ ਨਾਲ ਮੰਮੀ ਸਾਡੇ ਨਹੀਂ ਜਦੋਂ ਸਾਡੇ ਨਾਲ ਲੜਦੀ ਬੋਲ ਸੀ ਤਾਂ ਮੰਮੀ ਨੇ ਕਮਰੇ ਚ ਰੱਖਿਆ ਸੀ ਪੁੱਛਣਾ ਜਦੋਂ ਉਹ ਘਰ ਨਾਲ ਆ ਗਿਆ ਜੀ ਭਾਈ ਉਹਨਾਂ ਦੀ ਦੁਕਾਨ ਤੇ ਜਾਂਦੀ ਸੀ ਭਾਈ ਮੈਂ ਕਿਹਾ ਉਹ ਘਰ ਨਾਲ ਆ ਕੇ ਜੀ ਇਹ ਤਾਂ ਮਤਲਬ ਪਤਾ ਨਹੀਂ ਜਿਉਂਦੀ ਕਿਵੇਂ ਆ ਵਿਚਾਰੀ ਡਾਕਟਰ ਵੀ ਦੇਖ ਕੇ ਹੈਰਾਨ ਹੋ ਗਏ ਪੱਟ ਤਾਂ ਵੱਡੇ ਗਿਆ ਬਾਈ ਸਾਰੇ ਜੜ ਚੋਂ ਇਹ ਤਾਂ ਜੇ ਕਿਤੇ ਮਾੜਾ ਜਿਹਾ 2-4 ਦਿਨ ਹੋਰ ਲੰਘ ਜਾਂਦੇ ਖਤਮ ਸੀ ਕੰਮ ਤੈਨੂੰ ਪਤਾ ਸੀ ਤੇਰੀ ਮਾਂ ਵੀ ਠੀਕ ਨਹੀਂ ਹੈ ਵੀ ਠੀਕ ਨਹੀਂ ਦੋਨੇ ਨਹੀਂ ਠੀਕ ਸੀ ਗਿਆ ਪਰ ਆਪਾਂ ਨੂੰ ਘਰ 'ਚ ਪਤਾ ਕੀ ਲੱਗਦਾ ਆਪਾਂ ਨੂੰ ਐ ਲੱਗਦਾ ਹੁੰਦਾ ਵੀ ਇਹ ਜਾਣ ਕੇ ਕਰਦੀਆਂ ਤੀਜੇ ਪਾਸੇ ਉੱਠ ਕੇ ਆ ਬੰਦਾ ਤੁਹਾਡੇ ਪਿੰਡ ਦਾ ਵੀ ਨਹੀਂ ਹੈਗਾ ਹਨਾ ਕਿਵੇਂ ਪਹੁੰਚਿਆ ਉੱਥੇ ਕਿਵੇਂ ਇਹ ਲੈ ਕੇ ਆਏ ਤੂੰ ਤਾਂ ਚਲ ਹੈ ਨਹੀਂ ਸੀ ਉੱਥੇ ਮੌਕੇ ਤੇ ਬੜੀ ਦੁੱਖ ਦੀ ਗੱਲ ਹੈ ਵੀ ਪਿੰਡ ਦੇ ਜਾਂ ਗਲੀ ਦੇ ਜਾਂ ਮਹੱਲੇ ਦੇ ਜਾਂ ਇਹਦੇ ਚਾਚੇ ਤਾਇਆ ਚੁਤਾਈ ਚੋ ਕੋਈ ਵੀ ਨਹੀਂ ਲੱਗਿਆ ਨਾਲ ਭਾਈ ਜਦੋਂ ਤੈਨੂੰ ਆਏ ਨੂੰ ਪਤਾ ਲੱਗਿਆ ਮੇਰੀ ਭੈਣ ਵੀ ਘਰੇ ਨਹੀਂ ਮੇਰੀ ਮਾਂ ਵੀ ਘਰੇ ਨਹੀਂ ਵੀ ਫਲਾਨਿਆਂ ਦਾ ਮੁੰਡਾ ਤੇ ਫਲਾਨੀ ਦੁਕਾਨ ਵਾਲੇ ਦਾ ਮੁੰਡਾ ਲੈ ਗਿਆ ਉਹਨਾਂ ਨੂੰ ਤੇਰੇ ਮਨ 'ਚ ਨਹੀਂ ਆਇਆ ਵੀ ਮੇਰੀ ਭੈਣ ਨੂੰ ਕਿੱਥੇ ਲੈ ਗਿਆ ਯਾਰ ਤੂੰ ਜਿੰਦੇ ਇਹਨਾਂ ਦੇ ਲੱਗੇ ਹੋਏ ਸੀ ਇਹਨਾਂ ਨੂੰ ਫੋਨ ਕਰਕੇ ਚਾਬੀ ਲੈਣ ਦੀ بجائے ਤੂੰ ਜਿੰਦੇ ਵੱਢ ਕੇ ਉੱਤੋਂ ਹੀ ਨਵੇਂ ਜਿੰਦੇ ਲਾ ਕੇ ਚਾਬੀ ਲੈ ਕੇ ਪਿੰਡ ਚਲਾ ਗਿਆ ਜਦੋਂ ਤੁਸੀਂ ਨਿੱਕੇ ਨਿੱਕੇ ਸੀ ਤੈਨੂੰ ਵੀ ਬੀੜਾ ਪਿਆਰ ਕਰਦਾ ਨਹੀਂ ਸੀ ਤੂੰ ਨਹੀਂ ਸੀ ਕਰਦੀ ਬਹੁਤ ਕਰਦੀ ਸੀ ਬਹੁਤ ਜ਼ਿਆਦਾ ਹੁਣ ਨਹੀਂ ਕਰਦੀ ਕਦੇ ਰਖੜੀ ਨਹੀਂ ਬਣਾਈ ਇਹਨੇ ਕਿੰਨੇ ਸਾਲ ਹੋ ਗਏ ਰਖੜੀ ਨਹੀਂ ਬਣਾਈ ਇਹਨੇ 10 ਤੋਂ 15 ਮੈਂ ਰਖੜੀ ਬਣਾਉਣੀ ਵੀ ਬੰਦ ਕਰਤੀ ਰਖੜੀ ਬਣਾਉਣੀ ਵੀ ਬੰਦ ਕਰਤੀ ਐਡੀ ਬਾਈ ਕੀ ਦੁਸ਼ੋਣੀ ਪੈ ਗਈ ਭੈਣਾ ਭਰਾਵਾਂ ਚ ਯਾਰ ਨੀ ਹੁਣ ਤੂੰ ਪਿਆਰ ਨਹੀਂ ਕਰਦੀ ਆ ਤੇ ਭਰਾ ਨੂੰ ਆਪਣੀ ਜਾਨ ਤੋਂ ਵੱਧ ਕੀ ਮੋ ਮੇਰੀ ਜਾਨ ਇਹਦੇ ਲਈ ਜਲਦੀ ਅੱਗੇ ਵੀ ਬਿਮਾਰ ਹੋ ਗਿਆ ਸੀ ਹੂੰ ਅੱਗੇ ਵੀ ਬਿਮਾਰ ਹੋ ਗਿਆ ਸੀ ਮੇਰੇ ਲਈ ਜਾਨ ਦੇ ਦੂ ਇਹ ਲਈ ਜਾਨ ਕਾ ਤੂੰ ਦੇਣੀ ਆ ਤੂੰ ਜਾਨ ਵੀ ਦੇਣੀ ਆ ਇਹਦੇ ਲਈ ਜਾਨ ਵੀ ਦੇ ਦੇਗੀ ਬਲਕਿ ਮੈਂ ਆਪਣਾ ਸੀਨਾ ਚ ਹੀ ਦਵਾਂਗੀ ਆਪਣੇ ਭਰਾ ਖਾਤਰ ਹੈ ਕੋਈ ਨਾ ਉਹ ਵੀ ਤੈਨੂੰ ਬਹੁਤ ਪਿਆਰ ਕਰਦਾ ਪਰ ਉਹ ਵੀ ਮਜਬੂਰ ਸੀ ਹੁਣ ਕੀ ਕਰੀਏ ਹੈਨਾ ਇੰਨਾ ਪਿਆਰ ਹੁੰਦਾ ਯਾਰ ਚਮਨ ਭੈਣ ਭਰਾਵਾਂ ਦੇ ਵਿੱਚ ਦੇਖੋ ਕਿ ਨਹੀਂ ਹੁਣ ਵੀ ਜਾਨ ਦੇ ਦੋਗੇ ਆਪਣੇ ਭਰਾ ਖਾਤਰ ਤੇ ਆ ਜੀ ਜੈਨਾ ਇਹ ਤਾਂ ਨਹੀਂ ਨਾਟਕ ਹੋ ਸਕਦਾ ਵੀ ਬੰਦਾ ਨਾਟਕ ਕਰੂ ਐਸ ਲੈਵਲ ਤੇ ਯਾਰ ਠੀਕ ਤੂੰ ਵੀ ਆਪਣੇ ਪਰਿਵਾਰ ਚ ਠੀਕ ਆ ਮੈਂ ਸਮਝਦਾ ਬੱਚੇ ਆ ਤੇਰੇ ਵੀ ਜ਼ਿੰਮੇਵਾਰੀਆਂ ਤੇਰੀਆਂ ਵੀ ਹਨਾ ਪਰ ਆਪਾਂ ਇਸ ਗੱਲ ਨੂੰ ਵੀ ਸਮਝੀਏ ਵੀ ਇਹ ਵੀ ਇੱਕ ਜ਼ਿੰਮੇਵਾਰੀ ਹੈ ਤੇਰੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਭੈਣ ਮਨਪ੍ਰੀਤ ਕੌਰ ਮਨਪ੍ਰੀਤ ਕੌਰ ਭੈਣ ਦੀ ਮੰਮੀ ਆਜਬ ਔੜਕੀ ਨਾ ਚਰਨ ਕੌਰ ਤੇ ਇਹਨਾਂ ਦਾ ਪਿੰਡ ਹੈਗਾ ਪੰਡੋਰੀ ਮੁਸ਼ਾਰਕਤੀ ਮਰਛਾ ਵਾਲਾ ਬਟਾ ਮਰਸ਼ਾਵਲੀ ਠੀਕ ਹੈ ਤੇ ਇਸ ਮਾਮਾਤਿਆਂ ਨੂੰ ਦੋਨਾਂ ਨੂੰ ਇਹ ਸਾਡੇ ਛੋਟੇ ਭਰਾ ਲੈ ਕੇ ਆਏ ਸੀਗੇ ਜਸਪਾਲ ਸਿੰਘ ਦਾ ਪਿੰਡ ਵੀ ਸਰਹਾਲੀ ਨਾਲ ਹੀ ਆ ਉੱਥੇ ਇਹ ਇਹਨਾਂ ਦੇ ਪਿੰਡ 'ਚ ਦੁਕਾਨ ਕਰਦਾ ਦਵਾਈਆਂ ਦੀ ਮਨਪ੍ਰੀਤ ਭੈਣ ਪਿਛਲੇ ਕੁਝ ਸਮੇਂ ਤੋਂ ਥੋੜੀ ਦਿਮਾਗੀ ਅਫਸੈਟ ਹੋ ਗਈ ਕਿਉਂਕਿ ਇਹਨਾਂ ਦੇ ਮੰਮੀ ਨੂੰ ਵੀ ਸੀ ਪ੍ਰੋਬਲਮ ਮੰਮੀ ਤੋਂ ਗਾ ਇਹਨਾਂ ਨੂੰ ਹੋ ਗਈ ਤੇ ਹੁਣ ਮਨਪ੍ਰੀਤ ਭੈਣ ਘਰ ਦੇ ਵਿੱਚ ਆਪਣੇ ਕਮਰੇ 'ਚ ਪਈ ਸੀ ਜਿਵੇਂ ਤੁਸੀਂ ਵੀਡੀਓ ਦੇਖੀ ਆ 2 ਸਾਲ ਹੋ ਗਏ ਸੀ ਅੰਦਰ ਹੀ ਪਈ ਨੂੰ ਪਹਿਲਾਂ ਇੱਕ ਬੈੱਡ ਤੇ ਪਈ ਸੀ ਉਹ ਗਲ ਗਿਆ ਉਸ ਤੋਂ ਦੂਜੇ ਬੈੱਡ ਤੇ ਹੋ ਕੇ ਪੈ ਗਏ ਤੇ ਉਹ ਗਲ ਗਿਆ ਉਹਨੂੰ ਖੜਾ ਕਰਤਾ ਫਿਰ ਤੀਜੇ ਤੇ ਤੀਜਾ ਗਲ ਗਿਆ ਫਿਰ ਚੌਥੇ ਤੇ ਤਾਂ ਚਾਰ ਬੈੱਡ ਗਲ ਗਏ ਕਿਉਂਕਿ ਮਲਮੁੱਤਰ ਭੈਣ ਉੱਥੇ ਕਮਰੇ ਜੀ ਤਿਆਗਦੇ ਸੀ ਸਾਰੇ ਤੇ ਜਿੱਤੇ ਕਰਕੇ ਘਰ ਦੇ ਵਿੱਚ ਉਹ ਸਾਰੇ ਜਿੱਥੇ ਪੈਂਦੇ ਸੀ ਉਹ ਤਖਤ ਕੋਸ਼ ਸਾਰਾ ਕੱਪੜੇ ਬੈੱਡ ਗਲ ਜਾਂਦੇ ਸੀ ਤੇ ਇਹ ਮਾਤਾ ਜਿੰਨਾ ਕਿ ਸਫਾਈ ਸਪੀ ਹੁੰਦੀ ਥੋੜੀ ਬਹੁਤੀ ਕਰਦੀ ਸਿੱਟੇ ਆਉਂਦੀ ਸੀ ਬਾਹਰ ਇਹ ਵੀ ਨਹੀਂ ਠੀਕ ਸੀ ਪੂਰੇ ਪਿੰਡ ਚੋਂ ਜਾ ਕੇ ਗੁਰੂ ਘਰ ਤੋਂ ਜਾਂ ਇਧਰ ਉਧਰੋਂ ਰੋਟੀ ਪਾਣੀ ਲਿਆਉਂਦੇ ਸੀ ਜੇ ਕਿਤੇ ਭੈਣ ਢਿੱਲੀ ਮੱਠੀ ਹੁੰਦੀ ਸੀ ਦਵਾਈ ਵੀ ਲਿਆ ਕੇ ਦੇਣ ਦੇ ਇਹਨਾਂ ਦੀ ਪਾਲ ਸਿੰਘ ਦੀ ਦੁਕਾਨ ਤੋਂ ਦਵਾਈ ਲੈ ਕੇ ਆਉਂਦੇ ਸੀ ਜਾ ਕੇ ਜਿਹੜੇ ਆਣ ਗਵਾਨ ਦੇ ਲੋਕ ਸੀਗੇ ਉਹਨਾਂ ਨੇ ਵੀ ਕਿਸੇ ਨੇ ਝਾਤਰੀ ਮਾਰੀ ਅੰਦਰ ਆ ਕੇ ਦੇਖਿਆ ਤੇ ਮਾਤਾ ਦੱਸਦੇ ਕੋਈ ਲੱਗ ਕੇ ਨੇੜੇ ਵੀ ਨਹੀਂ ਆਇਆ ਕੋਈ ਲੈ ਫਿਰ ਇਹਦੇ ਮਾਮਿਆਂ ਨੂੰ ਮਾਤਾ ਨੇ ਆਪਦੇ ਨੂੰ ਇਹਦੇ ਭਰਾਵਾਂ ਨੂੰ ਵੀ ਕਿਹਾ ਮਾਸੀਆਂ ਨੂੰ ਸਾਰੇ ਜਿਹੜਾ ਨੂੰ ਕੋਈ ਨਹੀਂ ਕੋਈ ਨਹੀਂ ਆਇਆ ਖੁਦ ਸਕਾ ਭਰਾ ਉਸੇ ਘਰ 'ਚ ਹੀ ਰਹਿੰਦਾ ਸੀ ਇਹਦਾ ਮੂਰੇ ਕਮਰਾ ਸੀਗਾ ਇਹਨਾਂ ਦਾ ਪਿੱਛੇ ਸੀ ਮਤਾਂ 20 ਫੁੱਟ 25 ਫੁੱਟ ਦੀ ਦੂਰੀ ਸੀ ਇਹਨੇ ਵੀ ਨਹੀਂ ਅੰਦਰ ਜਾ ਕੇ ਦੇਖਿਆ ਕਹਿੰਦੇ ਮਾਤਾ ਲੜਦੀ ਸੀ ਅੰਦਰ ਆਉਣ ਨਹੀਂ ਸੀ ਦਿੰਦੀ ਜਾਣ ਲੱਗੀ ਪਿੰਡ 'ਚ ਮਾਤਾ ਬਾਹਰੋਂ ਜਿੰਦਾ ਲਾ ਜਾਂਦੀ ਸੀ ਇਹਨੂੰ ਆ ਕੇ ਖੋਲਦੀ ਸੀ ਅੰਦਰ ਹੀ ਦੋਨੇ ਮਾਮਾ ਧੀਆਂ ਖਾ ਪੀ ਲੈਂਦੀਆਂ ਸੀ ਰੋਟੀ ਪਾਣੀ ਪਰ ਇੰਨੇ ਗੰਦੀ ਸਮੈਲ ਆਉਂਦੀ ਸੀ ਉੱਥੇ ਕਮਰੇ ਚੋਂ ਘਰ ਚੋਂ ਪੂਰੇ ਚੋਂ ਹਨ ਗਵਾਂਡ ਵੀ ਤਾਂ ਇਹ ਚਮਨ ਲਾਲ ਨੇ ਵੀ ਨਹੀਂ ਉੱਟ ਕੇ ਪ੍ਰਾਲਾ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਇਹ ਵੀ ਅੱਧਾ ਸਾਲ ਆਪਣਾ ਉੱਥੇ ਜਿੱਥੇ ਜੌਬ ਕਰਦਾ ਉੱਥੇ ਵਤੀਤ ਕਰਦਾ ਉੱਥੇ ਉਹਨੂੰ ਕੁਆਟਰ ਮਿਲਿਆ ਹੋਇਆ ਵਾ ਤਾਂ ਫਿਰ ਮਨਪ੍ਰੀਤ ਅੰਦਰ ਪਈ ਪਈ ਜਿਹਦਾ ਭਾਰ 45 50 ਕਿਲੋ ਸੀ ਉਹ ਪਈ ਪਈ 80 70 80 ਕਿਲੋ ਦੀ ਹੋ ਗਈ ਅੰਦਰ ਕਿਉਂਕਿ ਭਜਨ ਵਧ ਹੀ ਗਿਆ ਮੰਜੇ ਤੇ ਪਈ ਰੇ ਤੇ ਜਿਹੜੇ ਦੇ ਕੱਪੜੇ ਪਾਇ ਸੀ ਸਲਵਾਰ ਪਾਈ ਸੀ ਉਹਦਾ ਨਾਲਾ ਜਿੱਥੇ ਬੰਨਿਆ ਹੋਇਆ ਜਿੰਨੀ ਉਸ ਟਾਈਮ ਇਹਦੇ ਸਰੀਰ ਦੇ ਮਟਾਪਾ ਸੀਗਾ ਇਹ ਉਸ ਤੋਂ ਵੱਧ ਹੀ ਗਈ ਤਾਂ ਉਹਦੀ ਜਿਹੜੀ ਨਾਲਾ ਸਲਵਾਰ ਦਾ ਨਾਲਾ ਉਹ ਇਹਦੇ ਅੰਦਰ ਮਾਸ ਦੇ ਤੁਸ ਦਾ ਚਲਾ ਗਿਆ ਤੇ ਉਹ ਇੰਨਾ ਇੰਨਾ ਨਾਲਾ ਮਾਸ ਦਾ ਇਹਦੇ ਪੱਟਾਂ ਦੇ ਵਿੱਚ ਅੰਦਰ ਚਲਾ ਗਿਆ ਯਾਨੀ ਕਿ ਇਹ ਬਿਆਨ ਕਰਨਾ ਵੀ ਮੁਸ਼ਕਲ ਆ ਆਪਣੇ ਲਈ ਵੀ ਕਿੰਨੀ ਤਕਲੀਫ ਰਹੀ ਹੋ ਭੈਣ ਨੂੰ ਉਸ ਪਰਲ ਬਾਥਰੂਮ ਵਿੱਚ ਹੀ ਹੁਣ ਇਹ ਲੱਤਾਂ ਗਲ ਗਈਆਂ ਥੱਲੇੋਂ ਪਿੱਛੇੋਂ ਡੈੱਡ ਹੋ ਗਈਆਂ ਚੁੰਡੀਆਂ ਵੱਡ ਚਾਕੂ ਮਾਰੀ ਚੱਲੋ ਵੱਡੀ ਚੱਲੋ ਇਹਨੂੰ ਲੱਤਾਂ ਮਹਿਸੂਸ ਹੀ ਹੋਣੋਂ हट ਗਈਆਂ ਸੀ ਤੇ ਜਿਹਦੇ ਕਰਕੇ ਜਿਹੜੀ ਉੱਪਰਲੀ ਧੜ ਚ ਕੋਈ ਤਕਲੀਫ ਨਹੀਂ ਸੀ ਇਹ ਆਪਦੇ ਜਾਨੀ ਠੀਕ ਸੀ ਉੱਪਰ ਜਾਈਆਂ ਸਿੱਟੀਆਂ ਵੀ ਅਸੀਂ 5-7 ਆਪਣੇ ਆਪ ਨੂੰ ਇਹ ਸਹੀ ਫੀਲ ਕਰਦੀ ਸੀ ਮੈਂ ਸਹੀ ਆ ਹੱਥਾਂ 'ਚ ਵੀ ਗੰਦ ਟਾਇਲਟ ਫੱਦੀ ਹੋਈ ਛਾਪਾਂ ਪਾਈਆਂ ਸੀ ਛੱਲੇ ਉਹਨਾਂ ਦੇ ਵਿੱਚ ਵੀ ਟਾਇਲਟ ਪਰ ਜਿਵੇਂ ਮਾਂ ਰੋਟੀ ਪਾਣੀ ਲਿਆਣ ਦੀ ਤੇ ਖਾ ਲੈਂਦੀ ਲੰਗਰ ਦਾ ਪ੍ਰਸ਼ਾਦਾ ਮਾਂ ਤਾਂ ਵਿਚਾਰੀ ਇੰਨੀ ਸਿੱਧੀ ਆ ਵੀ ਉਹਨੂੰ ਪਤਾ ਹੀ ਨਹੀਂ ਕੁਛ ਉਹ ਜਿਹਦੇ ਆਏ ਆ ਬੇਬੇ ਸਾਨੂੰ ਇਹੀ ਕਹੀ ਜਾਂਦੇ ਆ ਕਿਉਂਕਿ ਉਹਨੂੰ ਵਿਚਾਰੀ ਨੂੰ ਪਤਾ ਨਹੀਂ ਇਹਦੇ ਦਿਮਾਗ 'ਚ ਕੀ ਚੱਲੀ ਜਾ ਰਿਹਾ ਜਦੋਂ ਇਹ ਵੀਰਾਂ ਨੇ ਜਾ ਕੇ ਦੇਖਿਆ ਘਰੇ ਇਹਨਾਂ ਨੇ ਫਿਰ ਹਿੰਮਤ ਕਰਕੇ ਇਸ ਭੈਣ ਨੂੰ ਬਾਹਰ ਕੱਢਿਆ ਅਮਰੇ ਜੋ ਕੱਟ ਕੇ ਬਾਹਰ ਇਹਦੀ ਸਫਾਈ ਕੀਤੀ ਔਰ ਨਾਲਾ ਜਿਹੜਾ ਵਿੱਚ ਬੜਿਆ ਹੋਇਆ ਸੀ ਉਹ ਵੱਡ ਵੱਡ ਕੇ ਕੱਢਿਆ ਅੰਦਰੋਂ ਕੱਪੜੇ ਸਾਫ਼ ਕੀਤੇ ਇਹਦੇ ਫਿਰ ਹੋਰ ਸਾਫ਼ ਕੱਪੜੇ ਪਾ ਕੇ ਇੱਥੇ ਲੈ ਕੇ ਪਹੁੰਚੇ ਸਾਡੇ ਕੋਲ ਇਸ ਭੈਣ ਦੀ ਹਾਲਤ ਨੂੰ ਅਸੀਂ ਦੇਖਿਆ ਅੰਦਰੋਂ ਇੱਕ ਮਤਲਬ ਚੀਕ ਨਿਕਲ ਗਈ ਵੀ ਆਹ ਕੀ ਹੋ ਗਿਆ ਕਿਉਂਕਿ ਜਦੋਂ ਅਸੀਂ ਮਰੀਜ਼ ਬਹੁਤ ਦੇਖਿਆ 8 ਸਾਲਾਂ ਚ ਪਰ ਇੰਨੀ ਸੈਸਿਵ ਜਗ੍ਹਾ ਤੇ ਏਡੇ ਵੱਡੇ ਵੱਡੇ ਜ਼ਖਮ। ਜੋ ਵੀ ਸਾਡੀ ਇਸ ਫੁੱਲ ਵਰਗੀ ਭੈਣ ਨੂੰ ਚਿਹਰੇ ਨੂੰ ਦੇਖ ਕੇ ਤਾਂ ਇੰਝ ਮਹਿਸੂਸ ਹੀ ਨਹੀਂ ਹੁੰਦਾ ਵੀ ਇਹਦੇ ਏਡੀ ਵੱਡੀ ਤਕਲੀਫ ਹੋਊ। ਤੇ ਉਹ ਟ੍ਰੀਟਮੈਂਟ ਸ਼ੁਰੂ ਹੋ ਗਿਆ। ਹੁਣ 4-5 ਦਿਨ ਹੋ ਗਏ ਇਲਾਜ ਚੱਲਦੇ ਨੂੰ। ਅੱਜ ਇਹਦਾ ਭਰਾ ਚਮਨ ਲਾਲ ਆਇਆ ਮੇਰੇ। ਸਾਡੀ ਇਹਦੇ ਨਾਲ ਵੀ ਵੀਰੇ ਨਾਲ ਨਰਾਜ਼ਗੀ ਸੀ ਅਸੀਂ ਇਹਨੂੰ ਲੰਬਾ ਦੇਖ ਕੇ ਹਟੇ ਆ। ਬਾਈ ਤੂੰ ਵੀ ਬੜੀ ਮਾੜੀ ਗੱਲ ਕੀਤੀ ਯਾਰ ਮਿੱਕੋ ਘਰ ਚ ਦੋਨੇ ਭੈਣ ਭਰਾ ਰਹਿੰਦੇ ਸੀ ਵੀ ਤੂੰ ਅੰਦਰ ਜਾ ਕੇ ਕਿਉਂ ਨਹੀਂ ਦੇਖਿਆ ਇਹ ਵੀ ਬਾਈ ਇਹੀ ਦੱਸਦਾ ਵੀ ਮੇਰੀ ਬੋਲਬਾਣੀ ਨਹੀਂ ਸੀ ਮਾਤਾ ਸਾਡੇ ਨਾਲ ਲੜਦੀ ਸੀ ਗੱਲ ਤਾਂ ਇੱਥੇ ਇਹ ਆ ਸੋਚਣ ਤੇ ਸਮਝਣ ਵਾਲੀ ਸਿੱਖਣ ਵਾਲੀ ਸਿੱਖਿਆ ਲੈਣ ਵਾਲੀ ਵੀ ਕਈ ਵਾਰੀ ਆਪਣੇ ਘਰ ਚ ਵੀ ਭੈਣਾ ਭਰਾਵਾਂ ਚ ਆਪਸ ਵਿੱਚ ਬਖਰੇਵੇਂ ਹੋ ਜਾਂਦੇ ਗੁੱਸੇ ਗਿੱਲੇ ਹੋ ਜਾਂਦੇ ਆ ਹੋ ਸਕਦਾ ਤੁਸੀਂ ਚਾਰ ਗੱਲਾਂ ਕਹਿਤੀਆਂ ਹੁਣ ਹੋ ਸਕਦਾ ਸਾਹਮਣੇ ਵਾਲੇ ਨੇ ਤੁਹਾਡੇ ਨੂੰ ਚਾਰ ਦੀ ਥਾਂ ਦੇ ਅੱਠ ਕਹਿਤੀਆਂ ਪਰ ਇੰਨੇ ਦੂਰ ਨਾ ਹੋ ਵੀ ਇੱਕ ਦੂਜੇ ਦੀ ਤਕਲੀਫ ਹੀ ਦਿਖਣੋਂ ਹਟ ਜਾਵੇ ਇੰਨਾ ਵੀ ਨਾ ਬੋਲੋ ਵੀ ਇੰਨੇ ਦੂਰ ਹੋ ਜਿਏ ਵੀ ਸਿਰਫ 20 ਫੁੱਟ ਦਾ ਫਾਸਲਾ ਵੀ ਨਤਹਿ ਕਰ ਸਕੀਏ ਇੱਕ ਦੂਸਰੇ ਤੱਕੜ ਜਾਣ ਲਈ ਸਿਰਫ 20 25 ਫੁੱਟ ਦੂਰ ਭੈਣ 2 ਸਾਲ ਹੋ ਗਏ ਅੰਦਰ ਪਈ ਗੜੀ ਜਾਂਦੀ ਆ ਛੜੀ ਜਾਂਦੀ ਆ ਤੇ ਭਰਾ ਐਡੀ ਮਜਬੂਰੀ ਦੇ ਵਿੱਚ ਸੀ ਵੀ ਜਾ ਕੇ ਅੰਦਰ ਦੇਖ ਵੀ ਨਹੀਂ ਸਕਿਆ ਇਸ ਕਰਕੇ ਸਾਡੀ ਇਹ ਬੇਨਤੀ ਆ ਅੱਜ ਮਨਪ੍ਰੀਤ ਭੈਣ ਦੀ ਇਸ ਹਾਲਤ ਨੂੰ ਅਸੀਂ ਬੋਲ ਕੇ ਬਿਆਨ ਕਰ ਸਕਦੇ ਆ ਦਿਖਾ ਨਹੀਂ ਸਕਦੇ ਵੀ ਦਾ ਸਾਰਾ ਹਿੱਸਾ ਗਲ ਗਿਆ ਥੱਲੇ ਵਾਲਾ ਕਿਉਂਕਿ 2 ਸਾਲਾਂ ਤੋਂ ਮਲਮੁੱਤਰ ਸਾਰਾ ਇੱਥੇ ਪਿਆ ਪੱਟ ਦੇ ਵਿੱਚ ਇਸ ਪਾਸੇ ਇੰਨੇ ਇੰਨਾ ਨਾਲਾ ਅੰਦਰ ਚਲਾ ਗਿਆ ਵਿੱਚ ਤੇ ਜਿਵੇਂ ਗੰਦਾਸੇ ਦਾ ਵੱਡਿਆ ਹੁੰਦਾ ਪੱਟ ਇਦਾਂ ਪੱਟ ਇੰਨਾ ਇੰਨਾ ਨਾਲ ਹੱਡੀ ਹੈਗੀ ਆ ਮਾਸ ਤੁਸੀਂ ਦੇਖ ਲਓ ਇੱਥੇ ਕਿੰਨਾ ਚੜਿਆ ਹੁੰਦਾ ਉਹ ਸਾਰਾ ਮਾਸ ਅਲੱਗ ਹੋ ਗਿਆ ਕਿਉਂਕਿ ਨਾਲਾ ਵਿੱਚ ਚਲਾ ਗਿਆ ਸੀ ਪਰ ਇਹਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣੀ ਜ਼ਮੀਰ ਦੀ ਆਵਾਜ਼ ਸੁਣੀ ਤੇ ਉੱਠ ਕੇ ਗਏ ਕੱਲਾ ਗਈ ਨਹੀਂ ਕੱਲਾ ਦੇਖਿਆ ਹੀ ਨਹੀਂ ਹਿੰਮਤ ਵੀ ਕੀਤੀ ਭਰਾ ਵੀ ਘਰੇ ਨਹੀਂ ਸੀ ਮਾਂ ਵੀ ਠੀਕ ਨਹੀਂ ਸੀ ਹਿੰਮਤ ਕਰਕੇ ਕੱਢ ਕੇ ਬਾਹਰ ਨਮਾਇਆ ਕੱਪੜੇ ਵੀ ਚੇਂਜ ਕਰਾਏ ਫੇਰ ਵੀ ਕਿਸੇ ਨੇ ਹੋਰ ਸਾਥ ਰਿੰ ਦਿੱਤਾ ਗੱਡੀ ਚ ਆਪਦੀ ਚ ਪ੍ਰਾਈਵੇਟ ਗੱਡੀ ਚ ਪਾ ਕੇ ਸੁਪਨਿਆਂ ਦੇ ਘਰ ਤੱਕ ਕਰ ਲੈ ਕੇ ਆਏ ਫੇਰ ਹਿੰਮਤ ਕੀਤੀ ਇੱਥੇ ਰਾਤ ਦਾ ਟਾਈਮ ਸੀ ਅਸੀਂ ਨਹੀਂ ਮਿਲੇ ਰਾਜ਼ ਰੱਖ ਲਿਆ ਰਾਤ ਵੀ ਰਹੇ ਸਵੇਰੇ ਉੱਠ ਕੇ ਜਦੋਂ ਮਿਲੇ ਦੇਖਿਆ ਸਤਵੀਂ ਭਾਈਆਂ ਨੇ ਸਾਰਾ ਦਿਨ ਸਾਡੇ ਨਾਲ ਲਗਾਇਆ ਇਹਦੀ ਸਾਫ ਸਫਾਈ ਕਰਵਾਈ ਇਹਦੇ ਸਾਰੇ ਜਾਕਮ ਸਾਫ ਕਰੇ ਇਹਨਾਂ ਸ਼ਨਾਣ ਕਰਾ ਕੇ ਨਾਲ ਸਾਰਾ ਤਸੱਲੀ ਬਖਸ਼ ਤੋਂ ਬਾਅਦ ਫਿਰ ਵੀਰ ਹਣੀ ਪਿੰਡ ਗਏ ਤੇ ਅੱਜ ਇਹ ਮਨਪ੍ਰੀਤ कौर ਭੈਣ ਦੇ ਭਰਾ ਨੂੰ ਚਮਨ ਲਾਣ ਨੂੰ ਲੈ ਕੇ ਪਹੁੰਚੇ ਕਰਿਓਰ ਦਾਸ ਭੈਣ ਮੰਨਪ੍ਰੀਤ ਵਾਸਤੇ ਵਾਹਿਗੁਰੂ ਜੀ ਇਹਨੂੰ ਤੰਦਰੁਸਤੀ ਵਾਖੇ ਮੇਰੀ ਭੈਣ ਨੂੰ ਤੇ ਚੰਮਨ لال ਵਾਸਤੇ ਵੀ ਇਹ ਵੀ ਵੀਰ ਆਪਣੀਆਂ ਪਿਛਲੀਆਂ ਭੁੱਲ ਕੇ ਅੱਗੇ ਵਧੇ ਆਪਣੀ ਭੈਣ ਦਾ ਹੁਣ ਸਾਥ ਦੇਵੇ ਆਪਣੀ ਮਾਂ ਦਾ ਹੁਣ ਸਾਥ ਦੇਵੇ ਤੇ ਆਪਣਾ ਆਉਣ ਵਾਲਾ ਭਵਿੱਖਾ ਜਿਹੜਾ ਇਹ ਦੋਨੋਂ ਭੈਣ ਭਰਾ ਇਕੱਠੇ ਬਤੀਤ ਕਰਨ ਚੰਗਾ ਖੁਸ਼ੀਆਂ ਭਰਿਆ ਤੇ ਖੁਸ਼ੀਆਂ ਤੇ ਖੇੜਿਆਂ ਨਾਲ ਭਰੇ ਠੀਕ ਹੈ ਮਨਪੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ